ਅਸੀਂ ਹੁਣੇ-ਹੁਣੇ ਚੋਣਾਂ ਦੇ ਦੌਰ ਚੋਂ ਗੁਜ਼ਰ ਕੇ ਹਟੇ ਹਾਂ। ਇੱਕ ਵਾਰੀ ਫੇਰ ਸਾਨੂੰ ਹੋ ਗਿਆ ਐਲਾਨ ਕਿ ਭਾਈ ਜਲੰਧਰ ਦੀ ਜਿਹੜੀ ਸੀਟ ਖਾਲੀ ਹੋਈ ਹੈ ਸ਼ੀਤਲ ਅੰਗੁਰਾਲ ਦੇ ਅਸਤੀਫੇ ਤੋਂ ਬਾਅਦ, ਉਹਦੇ ਫੇਰ ਜਿਹੜਾ ਇਲੈਕਸ਼ਨ ਹੋਣ ਜਾ ਰਿਹਾ ਤੇ ਸਾਰੇ ਪੰਜਾਬੀ ਫੇਰ ਪੱਬਾਂ ਭਾਰ ਹੋ ਗਏ ਆ। ਸਾਨੂੰ ਬੜਾ ਚਾਅ ਰਹਿੰਦਾ ਚੋਣਾਂ ਦਾ, ਪਰ ਇਹਨਾਂ ਚੋਣਾਂ ਤੋਂ ਬਿਨਾਂ ਜਿਹੜੇ ਕੰਮ ਦੇ ਦੀਆਂ ਗੱਲਾਂ ਨੇ ਜਾਂ ਮੁੱਦਿਆਂ ਦੀਆਂ ਗੱਲਾਂ ਨੇ, ਉਹਨਾਂ ਨੂੰ ਅਸੀਂ ਭੁੱਲ ਜਾਂਦੇ। ਤੋ ਅੱਜ ਤੁਹਾਡੇ ਨਾਲ ਇੱਕ ਇਸ ਤਰ੍ਹਾਂ ਦੇ ਮੁੱਦੇ ਬਾਰੇ ਹੀ ਗੱਲਬਾਤ ਕਰਨੀ। ਸਤਿ ਸ਼੍ਰੀ ਅਕਾਲ ਦੋਸਤੋ, Dilbag Sibia Show ਦੇ ਵਿੱਚ ਤੁਹਾਡਾ ਸਵਾਗਤ ਹੈ। ਅੱਜ ਤੁਹਾਡੇ ਨਾਲ ਜਿਹੜੀ ਗੱਲ ਕਰਨੀ ਆ ਉਹ ਹੈਗੀ ਹੈ ਕਿ ਜਿਹੜੀਆਂ ਕੇਂਦਰ ਸਰਕਾਰ ਦੇ ਵਿੱਚ ਵਿਭਾਗ ਨੇ, ਉਹਨਾਂ ਦੇ ਵਿੱਚ ਕਿੰਨੀਆਂ ਪੋਸਟਾਂ ਨੇ ਜਿਹੜੀਆਂ ਖਾਲੀ ਪਈਆਂ। ਮੈਂ ਇਲੈਕਸ਼ਨ ਦੀ ਗੱਲ ਪਹਿਲਾਂ ਇਸ ਕਰਕੇ ਕੀਤੀ ਸੀ ਕਿਉਂਕਿ ਇਹ ਇੱਕ ਕਾਨੂੰਨ ਹੈ ਕਿ ਜਦ ਵੀ ਕੋਈ ਜ਼ਿਮਨੀ ਚੋਣ ਦੀ ਵਾਰੀ ਆਉਂਦੀ ਹੈ, ਚਾਹੇ ਕਿਸੇ ਦੀ ਮੌਤ ਕਰਕੇ, ਕਿਸੇ ਦੇ ਅਸਤੀਫੇ ਕਰਕੇ ਕੋਈ ਸੀਟ ਖਾਲੀ ਹੁੰਦੀ ਹੈ, ਤਾਂ ਇਹ ਕਾਨੂੰਨ ਬਣਿਆ ਹੋਇਆ ਕਿ ਛੇ ਮਹੀਨੇ ਦੇ ਅੰਦਰ ਅੰਦਰ ਉੱਥੇ ਜ਼ਿਮਨੀ ਚੋਣ ਕਰਵਾਉਣੀ ਲਾਜ਼ਮੀ ਹੈ। ਪਰ ਇਹ ਕਾਨੂੰਨ ਨਹੀਂ ਬਣਿਆ ਹੋਇਆ ਕਿ ਜੇ ਕੋਈ ਪੋਸਟ ਖਾਲੀ ਹੋ ਜਾਂਦੀ ਹੈ ਤਾਂ ਉਹਨੂੰ ਛੇ ਮਹੀਨੇ ਦੇ ਅੰਦਰ ਅੰਦਰ ਭਰਨਾ ਲਾਜ਼ਮੀ ਹੈ। ਦੋ ਹਜ਼ਾਰ ਬਾਈ ਦੇ ਵਿੱਚ ਜਿਹੜੇ ਅੰਕੜੇ ਜਾਰੀ ਹੋਏ ਆ, ਉਹਨਾਂ ਦੇ ਮੁਤਾਬਕ ਕੇਂਦਰ ਸਰਕਾਰ ਦੇ ਅੰਦਰ ਜਿਹੜੇ ਵਿਭਾਗ ਆਉਂਦੇ ਹੈਗੇ ਆ, ਉਹਨਾਂ ਦੇ ਵਿੱਚ ਨੌ ਲੱਖ ਚੌਂਹਠ ਹਜ਼ਾਰ ਤਿੰਨ ਸੌ ਉਣਾਹਠ ਪੋਸਟਾਂ ਨੇ ਜਿਹੜੀਆਂ ਉਹ ਖਾਲੀ ਪਈਆਂ ਨੇ। ਇਹ ਦੋ ਹਜ਼ਾਰ ਤੇਈ ਦੇ ਵਿੱਚ ਅੰਕੜਾ ਲੋਕ ਸਭਾ ਦੇ ਵਿੱਚ ਦਿੱਤਾ ਗਿਆ ਸੀਗਾ, ਜਦੋਂ ਕਿਸੇ ਨੇ ਜਾਣਕਾਰੀ ਮੰਗੀ ਸੀ ਤਾਂ ਉਦੋਂ ਉਹਨਾਂ ਨੇ ਦੱਸਿਆ ਕਿ ਨੌ ਲੱਖ ਚੌਂਹਠ ਹਜ਼ਾਰ ਤਿੰਨ ਸੌ ਉਣਾਹਠ ਪੋਸਟਾਂ ਨੇ ਜਿਹੜੀਆਂ ਉਹ ਖਾਲੀ ਪਈਆਂ ਨੇ ਕੇਂਦਰ ਦੇ ਵਿਭਾਗਾਂ ਦੇ ਵਿੱਚ। ਤਾਂ ਉਸ ਤੋਂ ਬਾਅਦ ਉਹਨਾਂ ਨੇ ਕੁਛ ਇਹ ਵੀ ਦੱਸਿਆ ਕਿ ਅਲੱਗ-ਅਲੱਗ ਵਿਭਾਗਾਂ ਦੇ ਵਿੱਚ ਕਿੰਨੀਆਂ ਕਿੰਨੀਆਂ ਪੋਸਟਾਂ ਜਿਹੜੀਆਂ ਉਹ ਖਾਲੀ ਪਈਆਂ ਨੇ। ਤਾਂ ਸਭ ਤੋਂ ਜਿਹੜਾ ਵੱਡਾ ਨੰਬਰ ਹੈਗਾ ਉਹ ਰੇਲਵੇ 'ਚ ਹੈ। ਰੇਲਵੇ ਦੇ ਵਿੱਚ ਇੱਕ ਜੁਲਾਈ ਦੋ ਹਜ਼ਾਰ ਤੇਈ ਤੱਕ ਦੋ ਲੱਖ ਤਰੇਹਠ ਤਰੇਹਠ ਹਜ਼ਾਰ ਪੋਸਟਾਂ ਸੀਗੀਆਂ ਜਿਹੜੀਆਂ ਰੇਲਵੇ ਦੇ ਵਿੱਚ ਖਾਲੀ ਪਈਆਂ ਨੇ। ਇਸ ਤੋਂ ਇਲਾਵਾ ਆਉਂਦਾ ਹੈਗਾ ਡਿਪਾਰਟਮੈਂਟ ਆਫ ਐਕਸਪੈਂਡੀਚਰ, ਉਹਨਾਂ ਦੇ ਵਿੱਚ ਵੀ ਇੱਕ ਲੱਖ ਅੱਠ ਹਜ਼ਾਰ ਨੜਿਨਵੇਂ ਪੋਸਟਾਂ ਖਾਲੀ ਪਈਆਂ ਨੇ। ਅਤੇ ਜਿਹੜੇ I P S I A S ਨੇ, ਉਹਨਾਂ ਦੇ ਵਿੱਚ ਵੀ ਬਹੁਤ ਸਾਰੀਆਂ ਪੋਸਟਾਂ ਨੇ ਜਿਹੜੀਆਂ ਉਹ ਖਾਲੀ ਪਈਆਂ ਨੇ। So I A S civil services sector ਦੇ ਵਿੱਚ ਤੇਰ੍ਹਾਂ ਸੌ ਪੈਂਹਠ ਆਈ ਏ ਐਸ ਦੀਆਂ ਪੋਸਟਾਂ ਖਾਲੀ ਨੇ, ਸੱਤ ਸੌ ਤਿੰਨ Indian police service I P S ਦੀਆਂ ਪੋਸਟਾਂ ਖਾਲੀ ਪਈਆਂ ਨੇ, ਤਾਂ ਇੱਕ ਹਜ਼ਾਰ ਬਿਆਲੀ ਇੰਡੀਅਨ ਫੋਰੈਸਟ ਸਰਵਿਸ ਅਤੇ ਤਿੰਨ ਸੌ ਇੱਕ ਇੰਡੀਅਨ ਰੈਵਨਿਊ ਸਰਵਿਸਿਜ਼ ਦੇ ਵਿੱਚ ਜਿਹੜੀਆਂ ਪੋਸਟਾਂ ਖਾਲੀ ਪਈਆਂ ਨੇ। ਸੋ ਇਲੈਕਸ਼ਨ ਦਾ ਵਿੱਚ ਤਾਂ ਅਸੀਂ ਬੜਾ ਜ਼ੋਰ ਲਾਉਂਦੇ ਹਾਂ ਕਿ ਸਾਡਾ ਉਮੀਦਵਾਰ ਜਿੱਤ ਜੇ, ਅਸੀਂ ਝੰਡੇ ਚੱਕ ਕੇ ਤੁਰੇ ਫਿਰਦੇ ਹਾਂ, ਗੱਡੀਆਂ ਤੋੜਦੇ ਹਾਂ, ਭੰਨਦੇ ਹਾਂ, ਜਿੱਤਣ ਵਾਲੇ ਜਿੱਤ ਜਾਂਦੇ ਨੇ, ਵਰਕਰਾਂ ਦਾ ਹਾਲ ਫੇਰ ਉਹੀ ਹੋ ਜਾਂਦਾ। ਵਰਕਰਾਂ ਦੀ ਜ਼ਿੰਦਗੀ ਦੇ ਵਿੱਚ ਸੁਧਾਰ ਤਾਂ ਤਾਂ ਹੋਊਗਾ ਨਾ ਜੇ ਉਹਨਾਂ ਦੇ ਕਿਸੇ ਪਰਿਵਾਰਕ ਮੈਂਬਰ ਨੂੰ ਨੌਕਰੀਆਂ ਮਿਲਣਗੀਆਂ, ਅਤੇ ਨੌਕਰੀਆਂ ਤਾਂ ਮਿਲਣਗੀਆਂ ਜੇ ਕੋਈ ਇਸ ਤਰ੍ਹਾਂ ਦਾ ਕਾਨੂੰਨ ਆਵੇਗਾ ਕਿ ਜਦ ਵੀ ਕੋਈ ਪੋਸਟ ਖਾਲੀ ਹੁੰਦੀ ਹੈ ਤਾਂ ਉਹ ਪੋਸਟ ਹੈ ਜਿਹੜੀ ਉਹ ਛੇ ਮਹੀਨਿਆਂ ਦੇ ਅੰਦਰ ਅੰਦਰ ਭਰੀ ਜਾਣੀ ਲਾਜ਼ਮੀ ਆ। ਸੋ ਇਹਨਾਂ ਗੱਲਾਂ ਵੱਲ ਅਸੀਂ ਬਹੁਤਾ ਧਿਆਨ ਨਹੀਂ ਦਿੰਦੇ, ਪਰ ਸਾਡਾ ਧਿਆਨ ਕਿਹਨੇ ਕਿਹਦੇ ਬਾਰੇ ਕੀ ਬਿਆਨ ਦਿੱਤਾ, ਕਿਸ ਨੇ ਕਿਸ ਨੂੰ ਥੱਪੜ ਮਾਰਿਆ, ਕਿਸ ਨੇ ਕਿਸ ਵੱਲ ਜੁੱਤੀ ਚਲਾਈ, ਸਾਡਾ ਧਿਆਨ ਤਾਂ ਜਿਹੜਾ ਇਹਨਾਂ ਮੁੱਦਿਆਂ ਵੱਲ ਜ਼ਿਆਦਾ ਲੱਗਿਆ ਹੋਇਆ ਹੈ, ਪਰ ਆਪਣਾ ਭਵਿੱਖ ਸੁਧਾਰਨ ਵੱਲ ਘੱਟ ਲੱਗਿਆ ਹੋਇਆ। ਜਿਸ ਕਰਕੇ ਮੈਨੂੰ ਲੱਗਦਾ ਲੀਡਰਾਂ ਦੀ ਆਪਾਂ ਪ੍ਰਾਇਓਰਟੀ 'ਤੇ, ਅਸੀਂ ਆਪਣੀ ਪ੍ਰਾਇਓਰਟੀਜ਼ 'ਤੇ ਨਹੀਂ ਹੈਗੇ, ਆਪਣੇ ਪ੍ਰਾਇਓਰਟੀ ਸਾਡੇ ਮੁੱਦੇ ਨਹੀਂ ਹੈਗੇ, ਤਾਂ ਲੀਡਰਾਂ ਲਈ ਫਿਰ ਇਹ ਤਾਂ ਦੂਰ ਦੀਆਂ ਗੱਲਾਂ ਨੇ।
Dilbag Sibia Show ਦੇ ਨਾਲ ਜੁੜਨ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।